ਮਨਦੀਪ ਸਿੰਘ ਖਾਲਸਾ ਦੀ ਗੱਲ ਕਰਾਂਗੇ। ਤਰਨਤਾਰਨ ਜ਼ਿਮਨੀ ਚੋਣ ਦੇ ਵਿੱਚ ਉਹਨਾਂ ਦੀ ਹਾਰ ਦੇ ਪਿੱਛੇ ਦੇ ਕਾਰਨ ਜਾਣਨ ਦੀ ਕੋਸ਼ਿਸ਼ ਕਰਾਂਗੇ। ਪਹਿਲੀ ਗੱਲ ਤਾਂ ਇਹ ਹੈ ਕਿ ਉਹਨਾਂ ਦੀ ਜੋ ਹਾਰ ਹੋਈ ਹੈ, ਜੋ ਪ੍ਰਦਰਸ਼ਨ ਹੈ, ਉਸ ਨੂੰ ਹਾਰ ਨਹੀਂ ਕਿਹਾ ਜਾ ਸਕਦਾ, ਕਿਉਂਕਿ ਇਸ ਇਲੈਕਸ਼ਨ ਨੇ ਪੰਜਾਬ ਦੀ ਸਿਆਸਤ ਨੂੰ ਨਵੇਂ ਸਮੀਕਰਨ ਦਿੱਤੇ ਨੇ ਤੇ ਅੰਮ੍ਰਿਤਪਾਲ ਧੜਾ ਜਿਹੜਾ ਉਹਨਾਂ ਨੂੰ ਨਜ਼ਰਅੰਦਾਜ਼ ਸਿਆਸੀ ਧਿਰਾਂ ਹੁਣ ਨਹੀਂ ਕਰ ਸਕਣਗੀਆਂ, ਕਿਉਂਕਿ ਐਮਪੀ ਦੀ ਇਲੈਕਸ਼ਨ ਅੰਮ੍ਰਿਤਪਾਲ ਹੋਰੀ ਖੁਦ ਜਿੱਤਦੇ ਨੇ ਤੇ ਦੂਜੇ ਪਾਸੇ ਸਰਬਜੀਤ ਖਾਲਸਾ, ਜਿਹੜੇ ਕਿ ਫਰੀਦਕੋਟ ਤੋਂ ਐਮਪੀ ਬਣੇ ਸੀ, ਉਹ ਵੀ ਹੁਣ ਉਹਨਾਂ ਦੇ ਨਾਲ ਵਿਚਰਦੇ ਨੇ ਤੇ ਹੁਣ ਇਕੱਠਿਆਂ ਪੰਥਕ ਧਿਰਾਂ ਨੇ ਇਹ ਇਲੈਕਸ਼ਨ ਲੜੀ ਸੀ, ਜਿਸ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਦੀ ਸਪੋਰਟ ਸੀ, ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਸਪੋਰਟ ਸੀ ਤੇ ਖੁਦ ਅੰਮ੍ਰਿਤਪਾਲ ਧੜੇ ਹੋਰਾਂ ਦੀ ਸਪੋਰਟ ਸੀ ਤੇ ਉਹਨਾਂ ਦੇ ਪੰਥਕ ਉਮੀਦਵਾਰ ਦੇ ਤੌਰ ਤੇ ਮਨਦੀਪ ਖਾਲਸਾ ਇਸ ਚੋਣ ਮੈਦਾਨ ਦੇ ਵਿੱਚ ਸੀ ਤੇ ਇੱਕ ਤਰੀਕੇ ਦਾ ਚੰਗਾ ਪ੍ਰਦਰਸ਼ਨ ਕਿਹਾ ਜਾ ਸਕਦਾ, ਜਿਸ ਤਰੀਕੇ ਦੇ ਪਹਿਲੀ ਇਲੈਕਸ਼ਨ ਦੇ ਵਿੱਚ ਮੰਨਿਆ ਜਾਵੇ ਤਾਂ ਪਹਿਲੀ ਵਿਧਾਨ ਸਭਾ ਇਲੈਕਸ਼ਨ ਇਹਨਾਂ ਧਿਰਾਂ ਨੇ ਇਕੱਠੇ ਹੋ ਕੇ ਲੜੀ ਸੀ ਤੇ ਚੰਗੀਆਂ ਵੋਟਾਂ ਲਿਜਾਣ ਦੇ ਵਿੱਚ ਕਾਮਯਾਬ ਰਹੇ ਨੇ ਮਨਦੀਪ ਖਾਲਸਾ। ਤੇ ਮਨਦੀਪ ਖਾਲਸਾ ਨੇ ਖੁਦ ਵੀ ਧੰਨਵਾਦ ਕੀਤਾ ਉਹਨਾਂ ਲੋਕਾਂ ਦਾ ਜਿਨ੍ਹਾਂ ਨੇ ਉਹਨਾਂ ਨੂੰ ਵੋਟਾਂ ਪਾਈਆਂ ਨੇ ਤੇ ਨਾਲ ਦੀ ਨਾਲ ਉਹਨਾਂ ਨੇ ਇੱਕ ਬਿਆਨ ਵੀ ਜਾਰੀ ਕੀਤਾ, ਜਿਸ ਦੇ ਵਿੱਚ ਉਹ ਕਹਿੰਦੇ ਦਿਖਾਈ ਦਿੰਦੇ ਨੇ, ਜੇਕਰ ਵੀ ਪੰਥਕ ਧਿਰਾਂ ਸਾਰੀਆਂ ਇਕੱਠੀਆਂ ਹੋ ਕੇ ਲੜਨ ਤਾਂ ਹੀ ਮਸਲੇ ਹੱਲ ਹੋ ਸਕਦੇ ਨੇ। ਮੈਂ ਪੰਥਕ ਏਕਤਾ ਦੀ ਹਮੇਸ਼ਾ ਗੱਲ ਕੀਤੀ ਹੈ ਤੇ ਅੱਗੇ ਤੋਂ ਵੀ ਕਰਦਾ ਰਹਾਂਗਾ। ਇਹ ਨਹੀਂ ਕਿ ਅੱਜ ਮੇਰੀ ਹਾਰ ਹੋਈ ਹੈ ਤਾਂ ਮੈਂ ਲੋਕਾਂ ਦਾ ਸਾਥ ਛੱਡ ਦਵਾਂਗਾ ਜਾਂ ਲੋਕਾਂ ਦੇ ਵਿੱਚ ਵਿਚਰਨਾ ਬੰਦ ਕਰ ਦੇਵਾਂਗਾ। ਤਾਂ ਇਸ ਤਰੀਕੇ ਦੇ ਬਿਆਨ ਜਾਰੀ ਹੋਏ ਨੇ, ਪਰ ਜੇਕਰ ਉਹਨਾਂ ਦੇ ਕਾਰਨ ਕੀ ਰਹੇ ਨੇ, ਜਿਹੜੇ ਕਿ ਮੰਨਿਆ ਜਾ ਰਿਹਾ ਸੀ ਕਿ ਮੁੱਖ ਮੁਕਾਬਲਾ ਮਨਦੀਪ ਖਾਲਸਾ ਤੇ ਹਰਮੀਤ ਸਿੰਘ ਸੰਧੂ ਦਾ ਹੋ ਸਕਦਾ, ਪਰ ਇਸ ਸਭ ਦੇ ਬਾਵਜੂਦ ਤੀਜੇ ਸਥਾਨ ਤੇ ਰਹੇ ਨੇ ਮਨਦੀਪ ਖਾਲਸਾ, ਉਸ ਦੇ ਕਾਰਨ ਕੀ ਰਹੇ ਨੇ, ਉਹਨਾਂ ਤੇ ਗੱਲ ਕਰ ਲੈਂਦੇ ਆ। ਸਭ ਤੋਂ ਪਹਿਲਾ ਵੱਡਾ ਕਾਰਨ ਤਾਂ ਇਹ ਹੈ ਕਿ ਪੰਥਕ ਹਲਕੇ ਦੇ ਵਿੱਚ ਇਹ ਗੱਲ ਸਪਸ਼ਟ ਨਹੀਂ ਕਰ ਪਾਏ ਕਿ ਉਹ ਕਿਹੜੇ ਧੜੇ ਵੱਲੋਂ ਉਮੀਦਵਾਰ ਨੇ। ਬਹੁਤ ਲੰਬਾ ਸਮਾਂ ਇਹ ਦੁਵਿਧਾ ਚੱਲਦੀ ਰਹੀ। ਅੰਮ੍ਰਿਤਪਾਲ ਧੜਾ ਜਿਹੜਾ ਉਹ ਇਹ ਦਾਅਵੇ ਕਰਦਾ ਰਿਹਾ ਕਿ ਮਨਦੀਪ ਖਾਲਸਾ ਸਾਡੇ ਉਮੀਦਵਾਰ ਨੇ, ਦੂਜੇ ਪਾਸੇ ਕਹਿੰਦੇ ਰਹੇ ਕਿ ਪੰਥਕ ਉਮੀਦਵਾਰ ਨੇ। ਮਨਦੀਪ ਖਾਲਸਾ ਸ਼ੁਰੂ ਤੋਂ ਲੈ ਕੇ ਐਂਡ ਤੱਕ ਉਹ ਆਪਣੇ ਆਪ ਨੂੰ ਪੰਥਕ ਉਮੀਦਵਾਰ ਦੇ ਤੌਰ ਤੇ ਵਿਚਰਦੇ ਰਹੇ, ਪਰ ਅੰਮ੍ਰਿਤਪਾਲ ਧੜਾ ਉਹਨਾਂ ਨੂੰ ਆਪਣਾ ਜਿਹੜਾ ਉਮੀਦਵਾਰ ਐਲਾਨਦਾ ਰਿਹਾ, ਸਟੇਜਾਂ ਤੋਂ ਵੀ ਇਹ ਐਲਾਨ ਕਰਦਾ ਰਿਹਾ ਤੇ ਕਿਤੇ ਨਾ ਕਿਤੇ ਇਹ ਚੀਜ਼ ਨੇ ਲੋਕਾਂ ਦੇ ਮਨਾਂ ਦੇ ਵਿੱਚ ਕੁਝ ਨਾ ਕੁਝ ਦੁਵਿਧਾ ਜ਼ਰੂਰ ਪਾਈ। ਤੇ ਦੂਜੇ ਪਾਸੇ ਤਜਰਬੇ ਦੀ ਘਾਟ, ਮਨਦੀਪ ਖਾਲਸਾ ਦੀ ਪਹਿਲੀ ਇਲੈਕਸ਼ਨ ਸੀ ਤੇ ਦੂਜੇ ਪਾਸੇ ਜਿਹੜੇ ਧੜੇ ਉਹਨਾਂ ਦੇ ਨਾਲ ਮੌਜੂਦ ਸੀ ਤੇ ਉਹਨਾਂ ਨੇ ਵੀ ਬਹੁਤਾ ਕੋਈ ਤਜਰਬਾ ਨਹੀਂ ਸੀ ਬਤੌਰ ਧੜੇ। ਹਾਂ, ਇੰਨਾ ਜ਼ਰੂਰ ਹੈ ਕਿ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਵਾਲਾ ਧੜਾ ਸੀ, ਉਹਨਾਂ ਦੇ ਜੋ ਲੀਡਰ ਸਾਹਿਬਾਨ ਸੀ ਉਹ ਬੜੇ ਸਿਆਸੀ ਪਿਛੋਕੜ ਤੋਂ ਆਉਂਦੇ ਨੇ ਤੇ ਬਹੁਤ ਸਾਰੀਆਂ ਇਲੈਕਸ਼ਨਾਂ ਲੜੀਆਂ ਨੇ ਤੇ ਜਿੱਤੇ ਵੀ ਨੇ, ਪਰ ਬਤੌਰ ਪਾਰਟੀ ਦੇ ਤੌਰ ਤੇ ਅੰਮ੍ਰਿਤਪਾਲ ਧੜੇ ਦੀ ਤੇ ਇਹ ਪਹਿਲੀ ਵਿਧਾਨ ਸਭਾ ਜਿਹੜੀ ਚੋਣ ਸੀ ਤੇ ਲੋਕ ਸਭਾ ਤੋਂ ਬਾਅਦ ਪਹਿਲੀ ਵਿਧਾਨ ਸਭਾ ਸੀ ਜਿਹੜੀ ਕਿ ਲੜ ਰਹੇ ਸੀ। ਦੂਜੇ ਪਾਸੇ ਸਾਧਨਾਂ ਦੀ ਕਮੀ, ਜਿਸ ਦੇ ਵਿੱਚ ਪੈਸਾ ਵੀ ਹੋ ਸਕਦਾ ਜਾਂ ਹੋਰ ਬਹੁਤ ਸਾਰੇ ਸਾਧਨ ਹੋ ਸਕਦੇ ਨੇ, ਤਜਰਬਾ ਹੋ ਸਕਦਾ। ਇਹ ਦੋ ਵੱਡੇ ਕਾਰਨ ਨੇ। ਤੇ ਇਸ ਤੋਂ ਇਲਾਵਾ ਇੱਕ ਹੋਰ ਵੱਡਾ ਕਾਰਨ ਇਹ ਵੀ ਹੈ ਕਿ ਮਨਦੀਪ ਖਾਲਸਾ ਖੁਦ ਅੰਮ੍ਰਿਤਸਰ ਦੇ ਨਾਲ ਸੰਬੰਧਿਤ ਨੇ ਤੇ ਉਹਨਾਂ ਦਾ ਕਾਰੋਬਾਰ ਵੀ ਉੱਥੇ ਹੈ ਤੇ ਸੰਦੀਪ ਸਨੀ ਦੇ ਉਹ ਭਰਾ ਨੇ ਜਿਨ੍ਹਾਂ ਨੇ ਸੁਧੀਰ ਸੂਰੀ ਦਾ ਸੋਧਾ ਲਾਇਆ ਸੀ ਤੇ ਇਸ ਸਮੇਂ ਜੇਲ੍ਹ ਦੇ ਵਿੱਚ ਬੰਦ ਨੇ ਤੇ ਪੰਥਕ ਧਿਰਾਂ ਨੇ ਹਾਮੀ ਭਰੀ ਸੀ ਮਨਦੀਪ ਖਾਲਸਾ ਦੇ ਨਾਂ ਦੇ ਉੱਤੇ ਤੇ ਉਹ ਅੰਮ੍ਰਿਤਸਰ ਨਾਲ ਸੰਬੰਧਿਤ ਨੇ ਤੇ ਮਨੁੱਖੀ ਸੁਭਾਅ ਦਾ ਹਿੱਸਾ ਹੈ ਕਿ ਇਹ ਵੀ ਇੱਕ ਕਾਰਨ ਹੋ ਸਕਦਾ ਹੈ, ਕਿਉਂਕਿ ਜਿਹੜੇ ਇਲਾਕੇ ਦਾ ਬੰਦਾ ਹੁੰਦਾ, ਜਿਹੜੇ ਇਲਾਕੇ ਦਾ ਲੀਡਰ ਹੁੰਦਾ, ਉੱਥੇ ਉਹਨਾਂ ਦਾ ਦਬਦਬਾ ਮੰਨਿਆ ਜਾਂਦਾ ਤੇ ਸਾਂਝ ਬਣੀ ਹੁੰਦੀ ਹੈ। ਪਰ ਮਨਦੀਪ ਖਾਲਸਾ ਦੀ ਤਰਨਤਾਰਨ ਦੇ ਵਿੱਚ ਕੋਈ ਬਹੁਤੀ ਸਾਂਝ ਨਹੀਂ ਸੀ, ਇਹ ਵੀ ਇੱਕ ਵੱਡਾ ਕਾਰਨ ਹੈ। ਤੇ ਇੱਕ ਹੋਰ ਵੱਡੇ ਕਾਰਨ ਦੇ ਵਿੱਚੋਂ ਇਹ ਵੀ ਮੰਨਿਆ ਜਾ ਸਕਦਾ ਕਿ ਜਦ ਅੰਮ੍ਰਿਤਪਾਲ ਹੋਰੀਂ ਜਿੱਤੇ ਸੀ, ਪੰਥਕ ਲੀਡਰ ਦੇ ਤੌਰ ਤੇ ਉੱਭਰੇ ਸੀ, ਤਾਂ ਉਹਨਾਂ ਦੇ ਨਾਲ ਇੱਕ ਵੱਡੀ ਯੂਥ ਜਿਹੜੀ ਚੱਲਦੀ ਸੀ। ਜਦ ਉਹ ਜੇਲ੍ਹ ਤੋਂ ਬਾਹਰ ਸੀ ਤਾਂ ਇੱਕ ਵੱਡਾ ਹਜੂਮ ਉਹਨਾਂ ਦੇ ਨਾਲ ਚੱਲਦਾ ਸੀ। ਭਾਵੇਂ ਅਜਨਾਲਾ ਘਟਨਾ ਹੋਵੇ, ਉੱਥੇ ਵੀ ਤੁਸੀਂ ਦੇਖਿਆ, ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਕਿੰਨੇ ਲੋਕ ਉਹਨਾਂ ਦੇ ਨਾਲ ਸੀ ਤੇ ਸੰਗਤ ਇੱਕ ਤਰੀਕੇ ਦੇ ਨਾਲ ਅੰਮ੍ਰਿਤਪਾਲ ਦੇ ਨਾਲ ਸੀ। ਤੇ ਜੇਲ੍ਹ ਤੇ ਜਦ ਉਹ ਬੰਦ ਸੀ ਤੇ ਉਹ ਭਾਵਨਾਵਾਂ ਨੂੰ ਉਜਾਗਰ ਕਰਨ ਦੇ ਵਿੱਚ ਕਾਮਯਾਬ ਰਹੇ ਤੇ ਐਮਪੀ ਬਣਨ ਦੇ ਵਿੱਚ ਕਾਮਯਾਬ ਰਹੇ। ਪਰ ਇਸ ਤਰੀਕੇ ਦੀ ਹਮਦਰਦੀ ਜਾਂ ਭਾਵਨਾ ਮਨਦੀਪ ਖਾਲਸਾ ਦੇ ਨਾਲ ਨਹੀਂ ਸੀ ਤੇ ਉਹਨਾਂ ਦਾ ਜਿਹੜਾ ਚਿਹਰਾ ਸੀ ਅੰਮ੍ਰਿਤਪਾਲ ਦੇ ਮੁਕਾਬਲੇ ਛੋਟਾ ਸੀ ਤੇ ਬਤੌਰ ਲੀਡਰ ਉਹ ਪਹਿਲੀ ਇਲੈਕਸ਼ਨ ਲੜ ਰਹੇ ਸੀ। ਇਹ ਇੱਕ ਵੱਡੇ ਕਾਰਨਾਂ ਦੇ ਵਿੱਚੋਂ ਇੱਕ ਹੈ। ਇੱਕ ਹੋਰ ਵੱਡੇ ਕਾਰਨਾਂ ਦੇ ਵਿੱਚੋਂ ਇਹ ਵੀ ਮੰਨਿਆ ਜਾ ਸਕਦਾ ਕਿ ਅਕਾਲੀ ਦਲ ਬਾਦਲ ਦਾ ਜੋ ਉਮੀਦਵਾਰ ਸੀ ਸੁਖਵਿੰਦਰ ਕੌਰ ਰੰਧਾਵਾ, ਉਹਨਾਂ ਦਾ ਬਹੁਤ ਵੱਡਾ ਰਸੂਖ ਮੰਨਿਆ ਜਾਂਦਾ ਹੈ। ਇਸ ਇਲੈਕਸ਼ਨ ਤੋਂ ਪਹਿਲਾਂ ਵੀ ਉਹ ਵਿਚਰਦੇ ਰਹੇ ਨੇ ਤੇ ਧਰਮੀ ਫੌਜੀ ਪਰਿਵਾਰ ਨਾਲ ਸੰਬੰਧਿਤ ਨੇ। ਹਾਲਾਂਕਿ ਕਾਂਗਰਸ ਹੋਵੇ ਜਾਂ ਫਿਰ ਦੂਜੇ ਪਾਸੇ ਆਮ ਆਦਮੀ ਪਾਰਟੀ ਹੋਵੇ, ਉਹਨਾਂ ਨੂੰ ਗੈਂਗਸਟਰਾਂ ਦਾ ਪਰਿਵਾਰ ਵੀ ਕਹਿੰਦਾ ਸੀ ਤੇ ਗੈਂਗਸਟਰਵਾਦ ਦੇ ਵਿੱਚ ਵਾਧਾ ਕਰਨ ਦੇ ਵਿੱਚ ਵੀ ਇਹ ਕਹਿੰਦੇ ਸੀ ਕਿ ਇਹਨਾਂ ਨੇ ਗੈਂਗਸਟਰਵਾਦ ਵਧਾਇਆ, ਪਰ ਉਸ ਸਭ ਦੇ ਬਾਵਜੂਦ ਉਹਨਾਂ ਦਾ ਚੰਗਾ ਰਸੂਖ ਇਸ ਹਲਕੇ ਦੇ ਵਿੱਚ ਮੰਨਿਆ ਜਾਂਦਾ ਤੇ ਪੰਥਕ ਜਿਹੜੀ ਵੋਟ ਸੀ ਉਹ ਕਿਤੇ ਨਾ ਕਿਤੇ ਵੰਡੀ ਗਈ ਤੇ ਉਸ ਦਾ ਫਾਇਦਾ ਆਮ ਆਦਮੀ ਪਾਰਟੀ ਨੂੰ ਵੱਡੇ ਪੱਧਰ ਤੇ ਹੋਇਆ, ਕਿਉਂਕਿ ਅਕਾਲੀ ਦਲ ਦੀਆਂ ਜਿਹੜੀਆਂ ਵੋਟਾਂ ਨੇ ਜਾਂ ਫਿਰ ਮਨਦੀਪ ਖਾਲਸਾ ਦੀਆਂ ਵੋਟਾਂ ਨੂੰ ਕੰਬਾਈਨ ਕਰ ਲਿਆ ਜਾਵੇ ਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਆਮ ਆਦਮੀ ਪਾਰਟੀ ਤੋਂ ਅੱਗੇ ਲੰਘ ਸਕਦੀਆਂ ਸੀ ਤੇ ਉਹਨਾਂ ਨੂੰ ਸਖਤ ਟੱਕਰ ਦੇ ਸਕਦੇ ਸੀ। ਅਕਾਲੀ ਲੀਡਰਾਂ ਦਾ, ਅਕਾਲੀ ਦਲਾਂ ਦਾ ਅਲੱਗ-ਅਲੱਗ ਲੜਨਾ ਵੀ ਇੱਕ ਵੱਡਾ ਕਾਰਨ ਹੈ। ਇਹ ਗੱਲ ਖੁਦ ਮਨਦੀਪ ਖਾਲਸਾ ਵੀ ਆਪਦੇ ਮੂੰਹੋਂ ਕਬੂਲ ਚੁੱਕੇ ਨੇ ਕਿ ਜੇਕਰ ਕੁਝ ਹਾਸਲ ਕਰਨਾ ਹੈ, ਜੇਕਰ ਕੁਝ ਪੱਲੇ ਪਾਉਣਾ ਹੈ, ਜੇਕਰ ਪੰਥਕ ਮਸਲੇ ਹੱਲ ਕਰਾਉਣੇ ਨੇ ਤਾਂ ਸਾਰਿਆਂ ਨੂੰ ਸਿਰ ਜੋੜਨੇ ਪੈਣੇ ਨੇ। ਤੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਵੀ ਬਹੁਤ ਵਾਰ ਹੁਕਮਨਾਮੇ ਜਾਰੀ ਹੋ ਗਏ ਨੇ ਕਿ ਸਾਰੇ ਅਕਾਲੀ ਧੜਿਆਂ ਨੂੰ ਇੱਕ ਦੂਜੇ ਦੇ ਨਾਲ ਰਲ ਕੇ ਚੱਲਣਾ ਪਵੇਗਾ। ਪਰ ਬਾਗੀ ਧੜੇ ਦੇ ਤੌਰ ਤੇ ਜੋ ਵਿਚਰ ਰਹੇ ਸੀ ਉਹ ਵੀ ਆਪਣੇ ਆਪ ਦੇ ਨੂੰ ਉੱਭਰਦਾ ਹੋਇਆ ਦੇਖ ਰਹੇ ਨੇ ਤੇ ਨਾਲ ਹੀ ਸਿਮਰਨਜੀਤ ਸਿੰਘ ਮਾਨ ਹੋਰਾਂ ਨੂੰ ਵੀ ਨਵੀਂ ਹੋਪ ਜਾਗੀ ਹੈ ਤੇ ਅੰਮ੍ਰਿਤਪਾਲ ਧੜੇ ਹੋਰਾਂ ਨੂੰ ਤਾਂ ਹੋਪ ਜਾਗੀ ਹੀ ਜਾਗੀ ਹੈ, ਕਿਉਂਕਿ ਮਨਦੀਪ ਖਾਲਸਾ ਤੇ ਸਭ ਤੋਂ ਪਹਿਲਾਂ ਦਾਅਵਾ ਉਹ ਕਰਦੇ ਨੇ ਕਿ ਸਾਡੇ ਉਮੀਦਵਾਰ ਨੇ। ਹਾਲਾਂਕਿ ਜਿੱਤ ਹਾਰ ਚੋਣਾਂ ਦੇ ਵਿੱਚ ਹੁੰਦੀ ਰਹੀ ਹੈ, ਪਰ ਪੰਜਾਬ ਦੀ ਸਿਆਸਤ ਨੂੰ ਇਸ ਚੋਣ ਨੇ ਨਵੇਂ ਸਮੀਕਰਨ ਦਿੱਤੇ ਨੇ, ਕਿਉਂਕਿ ਮਨਦੀਪ ਖਾਲਸਾ ਵੀ ਨੇ ਜਿਹੜੇ ਉਹ ਚੰਗੀਆਂ ਵੋਟਾਂ ਲਿਜਾਣ ਦੇ ਵਿੱਚ ਕਾਮਯਾਬ ਰਹੇ ਨੇ। ਹੁਣ ਜਿਹੜਾ ਅਕਾਲੀ ਦਲ ਹਾਸ਼ੀਏ ਤੇ ਚੱਲ ਰਿਹਾ ਸੀ, ਉਹਨਾਂ ਨੂੰ ਵੀ ਚੰਗਾ ਪ੍ਰਦਰਸ਼ਨ ਹੋਇਆ ਤੇ ਆਮ ਆਦਮੀ ਪਾਰਟੀ ਦੇ ਨਾਲ ਫਾਈਟ ਦੇ ਵਿੱਚ ਰਹੇ। ਪਰ ਇਸ ਇਲੈਕਸ਼ਨ ਦੇ ਵਿੱਚ ਕੋਈ ਪੰਜਾਬ ਸਰਕਾਰ ਤੇ ਜਾਂ ਕੈਬਨਿਟ ਦੇ ਵਿੱਚ ਕੋਈ ਬਹੁਤਾ ਵੱਡਾ ਅੰਤਰ ਨਹੀਂ ਆਵੇਗਾ, ਪਰ ਪੰਜਾਬ ਦੀ ਸਿਆਸਤ ਦੇ ਵਿੱਚ ਇਸ ਚੋਣ ਨੇ ਨਵੀਂ ਸਮੀਕਰਨ ਪੈਦਾ ਕਰ ਦਿੱਤੇ ਨੇ ਤੇ ਹੁਣ ਪੰਜਾਬ ਦੀ ਸਿਆਸਤ ਦੇ ਵਿੱਚੋਂ ਅੰਮ੍ਰਿਤਪਾਲ ਧੜੇ ਨੂੰ, ਗਿਆਨੀ ਧੜੇ ਨੂੰ ਤੇ ਸਿਮਰਨਜੀਤ ਮਾਨ ਧੜੇ ਅਤੇ ਬਾਦਲ ਧੜੇ ਨੂੰ ਕਿਸੇ ਵੀ ਤਰੀਕੇ ਤੋਂ ਅੱਖੋਂ ਓਹਲੇ ਹੋ ਕੇ ਨਹੀਂ ਦੇਖਿਆ ਜਾ ਸਕਦਾ। ਪਹਿਲਾਂ ਸਿਆਸਤ ਦੇ ਤੌਰ ਤੇ ਅਕਾਲੀ ਦਲ ਜਿਹੜਾ ਕਿ ਬਾਦਲਾਂ ਦੇ ਨਾਲ ਸੰਬੰਧਿਤ ਸੀ, ਉਸੇ ਨੂੰ ਵੱਡੇ ਪੱਧਰ ਤੇ ਦੇਖਿਆ ਜਾਂਦਾ ਸੀ, ਉਸੇ ਨੂੰ ਮੇਨ ਜਿਹੜਾ ਅਕਾਲੀ ਦਲ ਮੰਨਿਆ ਜਾਂਦਾ ਸੀ। ਪਰ ਇਹਨਾਂ ਧੜੇ ਦੀਆਂ ਲਗਭਗ ਉਨੀਆਂ ਹੀ ਵੋਟਾਂ ਲੈ ਜਾਣਾ ਆਪਣੇ ਆਪ ਦੇ ਵਿੱਚ ਨਵੇਂ ਸਮੀਕਰਨਾਂ ਵੱਲ ਇਸ਼ਾਰਾ ਕਰਦਾ ਹੈ। ਹਾਲਾਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੇਗਾ ਕਿ ਇਹ ਅਕਾਲੀ ਦਲਾਂ ਦਾ ਜਿਹੜਾ ਗੱਠਜੋੜ ਹੈ ਉਹ 2027 ਤੱਕ ਵੀ ਚੱਲਦਾ ਜਾਂ ਫਿਰ ਇਸ ਇਲੈਕਸ਼ਨ ਦੇ ਬਾਅਦ ਕੋਈ ਵੀ ਜਿਹੜਾ ਗੱਠਜੋੜ ਨਜ਼ਰ ਨਹੀਂ ਆਵੇਗਾ। ਪਰ ਬੀਜੇਪੀ ਵੱਲ ਹੋ ਸਕਦਾ ਕਿ ਇਹ ਗੱਠਜੋੜ ਜਾਵੇ, ਕਿਉਂਕਿ ਇਹ ਹੋ ਸਕਦਾ ਕਿ ਅੰਮ੍ਰਿਤਪਾਲ ਦੇ ਬਾਹਰ ਆਉਣ ਦੇ ਵਿੱਚ ਬੀਜੇਪੀ ਕੀ ਭੂਮਿਕਾ ਦਿਖਾਉਂਦੀ ਹੈ, ਕੀ ਭੂਮਿਕਾ ਨਿਭਾਉਂਦੀ ਹੈ, ਉਸ ਤੋਂ ਬਾਅਦ ਗੱਠਜੋੜ ਹੋ ਸਕਦੇ ਨੇ। ਪਰ ਵਿਚਾਰਧਾਰਾ ਬਿਲਕੁਲ ਅਲੱਗ-ਅਲੱਗ ਨੇ। ਅੰਮ੍ਰਿਤਪਾਲ ਧੜਾ ਨਿਰੋਲ ਸਿੱਖ ਰਾਜ ਦੀ ਗੱਲ ਕਰਦਾ ਤੇ ਬੀਜੇਪੀ ਸਿੱਧੇ ਰੂਪ ਦੇ ਵਿੱਚ ਜਾਂ ਉਹਨਾਂ ਦੇ ਲੀਡਰ ਸਟੇਜਾਂ ਤੋਂ ਸਿੱਧੇ ਰੂਪ ਦੇ ਵਿੱਚ ਹਿੰਦੂ ਰਾਸ਼ਟਰ ਦੀ ਗੱਲ ਕਰਦੇ ਨੇ ਤੇ ਆਰਐਸਐਸ ਦੇ ਨਾਲ ਮਿਲ ਕੇ ਚੱਲਦੇ ਨੇ। ਇਹ ਦੋਵੇਂ ਧੜਿਆਂ ਦੀਆਂ ਵਿਚਾਰਧਾਰਾਵਾਂ ਅਲੱਗ ਨੇ, ਪਰ ਇਹ ਕਿਹਾ ਜਾਂਦਾ ਹੈ ਕਿ ਸਿਆਸਤ ਦੇ ਵਿੱਚ ਕੁਝ ਵੀ ਹੋ ਸਕਦਾ ਹੈ, ਕਿਸੇ ਵੀ ਤਰੀਕੇ ਦੀ ਜੋੜ ਤੋੜ ਹੋ ਸਕਦੀ ਹੈ। ਪਰ ਇਸ ਇਲੈਕਸ਼ਨ ਨੇ ਇੱਕ ਗੱਲ ਪੱਕੀ ਹੈ ਕਿ ਨਵੇਂ ਸਮੀਕਰਨ ਪੈਦਾ ਕਰ ਦਿੱਤੇ ਨੇ, ਨਵੇਂ ਤਰੀਕੇ ਦੀ ਸਿਆਸਤ 2027 ਦੇ ਵਿੱਚ ਦੇਖਣ ਨੂੰ ਮਿਲ ਸਕਦੀ ਹੈ।